ਗੁਰਦਾਸਪੁਰ ਦੇ ਮੀਡੀਆ ਕਰਮੀਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਸਮਾਂ ਕੱਢ ਕੇ ਆਏ ਹੋ। ਅਸੀਂ ਅੱਜ ਆਪਣੇ ਅਫਸਰਾਂ ਦੇ ਨਾਲ, ਜ਼ਿਲ੍ਹੇ ਦੇ ਸਾਰੇ ਅਧਿਕਾਰੀਆਂ ਦੇ ਨਾਲ ਜਿਹੜਾ, ਕਿਉਂਕਿ ਐਜ ਏ ਕੈਬਨਿਟ ਮਿਨਿਸਟਰ ਮੇਰੀ ਡਿਊਟੀ ਆ ਗੁਰਦਾਸਪੁਰ, ਪਠਾਨਕੋਟ ਮੈਂ ਇੰਚਾਰਜ ਹਾਂ, ਤੇ ਪਹਿਲਾਂ ਲੋਕ ਸਭਾ ਦੀ ਇਲੈਕਸ਼ਨ ਆ ਗਈ, ਫਿਰ ਜਲੰਧਰ ਦੀ ਆ ਗਈ, ਉਹ ਤੋਂ ਬਿਜ਼ੀ ਰਹੇ, ਮੀਟਿੰਗ ਨਹੀਂ ਹੋਈ ਚਾਰ ਪੰਜ ਮਹੀਨੇ ਤੋਂ। ਤੇ ਅੱਜ ਮੀਟਿੰਗ ਕਰਕੇ ਪੂਰੇ ਜ਼ਿਲ੍ਹੇ ਦਾ ਵਿਕਾਸ ਜਿਹੜਾ, ਸ਼ਹਿਰਾਂ ਦਾ, ਪਿੰਡਾਂ ਦਾ, ਜੋ ਜੋ ਸਮੱਸਿਆਵਾਂ ਹੈ ਉਹ ਡਿਸਕਸ ਕੀਤੀਆਂ, ਕਿਉਂਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਹੁਕਮ ਨੇ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਤੰਗੀ ਨਹੀਂ ਹੋਣੀ ਚਾਹੀਦੀ ਔਰ ਸਰਕਾਰ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਵਿਕਾਸ ਕਰ ਰਹੀ। ਤੁਸੀਂ ਦੇਖਿਆ ਹੀ ਆ, ਕੱਲ੍ਹ ਪਰਸੋਂ ਸੀਐਮ ਸਾਹਿਬ ਦੀਨਾ ਨਗਰ ਆ ਕੇ ਉਦਘਾਟਨ ਕਰਕੇ ਗਏ ਪੁਲ ਦਾ। ਹਰ ਪਾਸੇ ਮਤਲਬ ਰੋਜ਼ ਐਵਰੀ ਡੇ ਚੱਲਦਾ। ਸੋ ਉਹਦੇ ਸਬੰਧ ਵਿੱਚ ਅਸੀਂ ਮਤਲਬ ਰਿਪੋਰਟ ਲਈ ਆ ਔਰ ਅਫਸਰਾਂ ਦੀਆਂ ਕੁਝ ਡਿਊਟੀਆਂ ਵੀ ਲਾਈਆਂ। ਕੁਝ ਥਾਵਾਂ ਤੇ ਬਹੁਤ ਵਧੀਆ ਕੰਮ ਚੱਲ ਰਿਹਾ, ਕੁਝ ਥਾਵਾਂ ਤੇ ਅਜੇ ਕਮੀਆਂ ਨੇ ਔਰ ਮੈਨੂੰ ਲੱਗਦਾ ਕਿ ਆਹ ਮਹੀਨਾ ਜਿਹੜਾ ਇਹ ਬਰਸਾਤ ਦਾ ਮਹੀਨਾ ਹੁੰਦਾ, ਥੋੜ੍ਹਾ ਜਿਹਾ ਕੰਮ ਕਰਨ 'ਚ ਔਖ ਹੋਊਗੀ, ਪਰ ਅਸੀਂ ਕੰਮ ਨਹੀਂ ਬੰਦ ਕਰਾਂਗੇ। ਆਪਣਾ ਕੰਮ ਜਿਹੜਾ ਉਹ ਚਾਲੂ ਰਹੂਗਾ ਔਰ ਕੰਮ ਨੂੰ ਵਧੀਆ ਕਰਕੇ ਗੁਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਨਿਵਾਸੀ ਆ ਉਹਨਾਂ ਨੂੰ ਮਤਲਬ ਜਿਹੜਾ ਜਵਾਬਦੇਹੀ ਆ ਸਾਡੀ, ਉਹਨਾਂ ਨੇ ਸਾਨੂੰ ਚੁਣਿਆ ਹੈ। ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣਾਈ ਆ ਤੇ ਸਰਕਾਰ ਵੱਲੋਂ ਜੋ ਅਸੀਂ ਬੁਨਿਆਦੀ ਸਹੂਲਤਾਂ ਜਿਹੜੀਆਂ ਦੇ ਸਕਦੇ ਹਾਂ ਉਹ ਅਸੀਂ ਦੇਣ ਲਈ ਬਿਲਕੁਲ ਉਹ ਤੈਅ ਕੀਤਾ।
ਕਈ ਹਲਕਿਆਂ 'ਚ ਸ਼ਿਕਾਇਤਾਂ ਕੀਤੀਆਂ ਵੀ ਅਧਿਕਾਰੀ ਫੋਨ ਨਹੀਂ ਚੁੱਕਦੇ ਉਹਨਾਂ ਦੇ ਖਾਸ ਕਰਕੇ ਕਈ।
ਕੋਈ ਗੱਲ ਉਹ ਕਹਿ ਦਿੱਤਾ ਅਧਿਕਾਰੀਆਂ ਨੂੰ, ਕਹਿ ਵੀ ਦਿੱਤਾ ਔਰ ਉਹਨੂੰ ਸਮਝਾਇਆ ਵੀ ਇਹ ਬੜੀ ਗਲਤ ਗੱਲ ਹੈ। ਸਾਡੇ ਐਮਐਲਏ ਸਾਹਿਬਾਨਾਂ ਦਾ, ਸਾਡੇ ਹਲਕਾ ਇੰਚਾਰਜਾਂ ਦਾ, ਸਾਡੇ ਬਲਾਕ ਪ੍ਰਧਾਨਾਂ ਦਾ, ਪਾਰਟੀ ਦੇ ਸਾਡੇ ਆਗੂਆਂ ਦਾ, ਸਭ ਦਾ ਜਿਹੜਾ ਦਫ਼ਤਰਾਂ ਦੇ ਵਿੱਚ ਮਾਨ ਸਤਿਕਾਰ ਜਿਹੜਾ ਹੋਣਾ ਚਾਹੀਦਾ
ਸਰ, ਜਿਸ ਤਰ੍ਹਾਂ ਕਲਾਨੌਰ ਦੇ ਵਿੱਚ ਤੇ ਗਊਸ਼ਾਲਾ ਦਾ ਸਰ ਮੁੱਦਾ ਗਊਆਂ ਮਰਦੀਆਂ ਪਈਆਂ ਸਰ, ਗਊਆਂ ਬਹੁਤ
ਹੈ।
ਗਊਸ਼ਾਲਾ ਜਿਹੜੀ ਹੈਗੀ ਨਾ ਕਲਾਨੌਰ ਦੇ ਵਿੱਚ, ਉੱਥੇ ਗਊਆਂ ਮਰਦੀਆਂ ਪਈਆਂ, ਕੋਈ ਚਾਰੇ ਦਾ ਪ੍ਰਬੰਧ ਨਹੀਂ ਹੈਗਾ ਜੀ।
ਸਰਕਾਰੀ।
ਸਮਾਜ ਸੇਵੀ ਬੰਦੇ ਨੇ ਆਪ ਬੁਰਾਈ
ਕਲਾਨੌਰ।
ਕਿਉਂ ਨਹੀਂ ਹੈ?
ਕਰਕੇ ਉਹਨਾਂ ਨੂੰ ਪ੍ਰਬੰਧ ਕੀਤਾ ਜੀ।
ਸਰ, ਇੱਕ ਹਾਊਸ ਟ੍ਰਾਂਸਫਰ ਕਰਵਾਉਣਾ, ਉਹ ਕੱਲ੍ਹ ਲਾਸਟ ਕੱਲ੍ਹ ਹਾਊਸ ਟ੍ਰਾਂਸਫਰ ਹੋ ਗਿਆ, ਅੱਜ ਉਹਦੇ ਬਿਲਸ ਕਲੀਅਰ ਹੋ ਜਾਣਗੇ।
ਨਹੀਂ ਨਹੀਂ, ਕਰਵਾ ਦਿੰਦੇ ਕੋਈ ਮੈਨੂੰ।